ਅੱਲਹ ਲਹੰਤਾ ਭੇਦ ਛੈ, ਕਛ ਕਛ ਪਾਇਓ ਭੇਦ। ਉਲਟ ਭੇਦ ਮਨ ਬੇਧਿਓ, ਪਾਇਓ ਅਭੰਗ ਅਛੇਦ। ਅੱਲਹ ਲਹੰਤਾ ਭੇਦ ਛੈ, ਕਛ ਕਛ ਪਾਇਓ ਭੇਦ।
ਹਾਂ, ਸਿਰਫ ਇੰਨੀ ਗੱਲ ਹੈ, ਜਿਹਦੀ ਸੁਰਤ ਸ਼ਬਦ ਨਾਲ ਜੁੜ ਗਈ, ਜਿਹਦੇ ਅੰਦਰ ਧੁਰ ਕੀ ਬਾਣੀ ਪ੍ਰਗਟ ਹੋ ਗਈ, ਉਹਦੀ ਨਿਸ਼ਾਨੀ ਕੀ ਹੈ? ਉਹਦੇ ਵਿੱਚ ਭਰਮ ਭੇਦ ਨਹੀਂ ਰਹਿੰਦਾ। ਉਹਦੇ ਵਾਸਤੇ ਪਰਮਾਤਮਾ ਕੋਈ ਵੱਖਰੀ ਚੀਜ਼ ਨਹੀਂ ਆਪ ਤੋਂ ਰਹਿੰਦੀ। ਪਰਮਾਤਮਾ ਮੇਰੇ ਤੋਂ ਵੱਖਰਾ ਹੈ, ਮੈਂ ਪਰਮਾਤਮਾ ਤੋਂ ਵੱਖਰਾ, ਇਹ ਓਨਾ ਚਿਰ ਹੈ ਜਿੰਨਾ ਚਿਰ ਇਹ ਆਪਣੇ ਮੂਲ ਤੋਂ ਵੱਖਰਾ ਹੈ। ਜਿੰਨਾ ਚਿਰ ਇਹਦੀ ਸੁਰਤ ਸੰਸਾਰ ਦੇ ਵਿੱਚ ਹੈ, ਤ੍ਰਿਕੁਟੀ 'ਚ ਹੈ, ਸੰਸਾਰ 'ਚ ਹੈ, ਓਨਾ ਚਿਰ ਇਹ ਵੱਖਰਾ ਹੈ। ਇਹ ਮਾਇਆ ਨਾਲ ਜੁੜਿਆ ਹੋਇਆ, ਉਹ ਮਾਇਆ ਤੋਂ ਅਲਿਪਤ ਹੈ। ਇਹ ਅੱਧਾ ਉਹਦੇ ਨਾਲ ਟੁੱਟ ਕੇ ਹੀ ਮਾਇਆ ਤੋਂ 'ਚ ਜੁੜਿਆ ਹੋਇਆ, ਟੁੱਟ ਕੇ ਵੀ ਨਹੀਂ ਜੁੜਿਆ ਹੋਇਆ ਅਸੀਂ ਕਹਿ ਸਕਦੇ ਇਹਨੂੰ। ਹੁਣ ਲਫ਼ਜ਼ ਹੈ ਨਹੀਂ ਕੋਈ, ਬਾਣੀ ਭਾਸ਼ਾ ਹੈ ਨਹੀਂ ਸਾਡੇ ਕੋਲ। ਅਸਲ 'ਚ ਜਿਵੇਂ ਸਾਡੀ ਸੁਰਤ ਇੱਥੋਂ ਬੈਠੇ ਬੈਠੇ ਦੀ ਕਿਤੇ ਹੋਰ ਚਲੀ ਜਾਂਦੀ ਹੈ ਨਾ, ਧਿਆਨ ਕਿਤੇ ਹੋਰ ਹੈ ਇਹਦਾ, ਧਿਆਨ ਇਹਦਾ ਮਾਇਆ 'ਚ ਹੈ, ਬੈਠਾ ਇਹ ਸੱਚਖੰਡ 'ਚ। ਜਦੋਂ ਧਿਆਨ ਵੀ ਇਹਦਾ ਆਪਣੇ ਆਪ ਨਾਲ ਜੁੜ ਗਿਆ, ਅੰਤਰ ਧਿਆਨ ਹੋ ਗਿਆ, ਫਿਰ ਆਪ ਹੀ ਪਰਮ ਆਤਮ ਹੈ। ਜਿਨੀ ਆਤਮ ਜਾਣਿਓ ਪਰਮਾਤਮ ਸੋਈ।
ਪਰਮ ਆਤਮ।
ਜਦੋਂ ਇਹ ਪਰਮਾਤਮਾ ਹੋ ਗਿਆ, ਫਿਰ ਪਰਮਾਤਮਾ ਇਹਦੇ ਵਾਸਤੇ ਕੋਈ ਵੱਖਰਾ ਨਹੀਂ ਰਿਹਾ। ਇਹਦਾ ਭੇਦ ਜਿਹੜਾ ਸੀ ਭਰਮ ਮਿਟ ਗਿਆ। ਪਰਮਾਤਮਾ ਵਾਲਾ ਭਰਮ ਜਿਹੜਾ ਇਹਦਾ ਵੀ ਪਰਮਾਤਮਾ ਕੋਈ ਹੋਰ ਚੀਜ਼ ਹੈ, ਮੈਂ ਕੋਈ ਹੋਰ ਹਾਂ, ਇਹ ਭੇਦ ਛੈ ਹੋ ਜਾਣਾ, ਖਤਮ ਹੋ ਜਾਣਾ।
ਉਹ ਛੈ ਹੋ ਗਈ।
ਸੋਈ ਮੁੜ ਕੇ ਤੂੰ ਭਿਆ ਜਾ ਕੋ ਕਹਤਾ ਔਰ, ਫਿਰ ਕੋਈ ਭਰਮ ਨਹੀਂ ਰਹਿ ਜਾਣਾ। ਇਹ ਵੀ ਸੱਚਖੰਡ ਦਾ ਵਾਸੀ ਹੋ ਜਾਣਾ, ਨਿਜ ਘਰ ਦਾ ਵਾਸੀ ਹੋ ਜਾਣਾ ਆਪਣੇ। ਨਿਜ ਘਰ ਔਰ ਸੱਚਖੰਡ ਅਲੱਗ-ਅਲੱਗ ਚੀਜ਼ਾਂ ਨਹੀਂ ਹਨ, ਦੋ ਨੌ ਜ਼ਰੂਰ ਦੋ ਨੇ। ਨਿਜ ਘਰ ਕਦ ਹੈ? ਆਪਣਾ ਹਿਰਦਾ ਨਿਜ ਘਰ ਹੈ। ਇਹ ਇੰਨੀ ਸਪੇਸ ਸੱਚਖੰਡ 'ਚ ਇਹਨੂੰ ਮਿਲੀ ਹੋਈ ਹੈ। ਜਿਵੇਂ parliament 'ਚ ਜਿਹੜੇ ਬੈਠੇ ਨੇ ਉਹਨਾਂ ਦੀ ਕੁਰਸੀ ਸੀਟ ਆਪਣੀ ਆਪਣੀ ਹੈ। ਆਪਣੀ ਸੀਟ ਤੇ ਬੈਠਾ ਬੈਠਾ ਕੁਛ ਆਦਮੀ ਧਿਆਨ ਉਹਦਾ ਬਾਹਰ ਚਲਾ ਜਾਵੇ, ਸਰੀਰ ਕਰਕੇ ਭਾਵੇਂ parliament 'ਚ ਬੈਠਾ ਹੈ, ਪਰ ਅਸਲ 'ਚ ਬੈਠਾ ਹੋਇਆ ਵੀ ਬੈਠਾ ਨਹੀਂ ਹੈ ਉਹ।
ਸਰੀਰ ਕਰਕੇ ਵੀ ਬੈਠਾ ਹੈ, ਸਾਹ ਲੈਣ ਵਾਲਾ ਵੀ ਅੰਦਰ ਬੈਠਾ, ਸਾਹ ਵੀ ਆਉਂਦਾ। ਆਤਮਾ ਕਰਕੇ ਵੀ ਬੈਠਾ ਤੇ ਆਤਮਾ ਉੱਥੇ ਬੈਠੀ ਹੈ ਸਾਹ ਲੈਣ ਵਾਲੀ। ਸਮਝਣ ਵਾਲੀ ਆਤਮਾ ਉੱਥੇ ਨਹੀਂ ਬੈਠੀ, ਸੁਣਨ ਵਾਲੀ ਆਤਮਾ ਨਹੀਂ ਉੱਥੇ ਬੈਠੀ, ਦੇਖਣ ਵਾਲੀ ਆਤਮਾ ਨਹੀਂ ਉੱਥੇ ਬੈਠੀ, ਧਿਆਨ ਉੱਥੇ ਹੈ ਨਹੀਂ। ਉਹ ਵਿੱਚ ਬੈਠਾ ਹੋਇਆ ਵੀ ਗੈਰ ਹਾਜ਼ਰ ਹੈ ਉੱਥੋਂ, ਸੰਗਤ ਵਿੱਚੋਂ ਗੈਰ ਹਾਜ਼ਰ ਹੈ। ਐਸੀ ਹੋਈ parliament ਸੱਚਖੰਡ ਦੀ ਹੈ, ਜਿਵੇਂ ਸਾਡੀ parliament ਹੈ। ਇਹ ਛੋਟੀ ਜਿਹੀ ਹੈ, ਇਹ ਝੂਠਿਆਂ ਦੀ parliament ਹੈ, ਉਹ ਸੱਚਿਆਂ ਦੀ parliament ਹੈ, ਉਹ ਫਰਕ ਇੰਨਾ ਹੀ ਹੈ। ਉੱਥੇ ਵਿਚਾਰ ਹੁੰਦੀ ਹੈ, ਇੱਥੇ ਬਹਿਸ ਹੁੰਦੀ ਹੈ। ਮੂਰਖਾਂ ਦੀ parliament 'ਚ ਬਹਿਸ ਹੁੰਦੀ ਹੁੰਦੀ ਹੈ। ਬਹਿਸ ਦਾ ਮਤਲਬ ਹੈ ਝਗੜਾ। ਤੇਰੀ ਚੰਗੀ ਵੀ ਮਾੜੀ ਹੈ, ਮੇਰੀ ਮਾੜੀ ਵੀ ਚੰਗੀ ਹੈ, ਇਹ ਬਹਿਸ ਹੈ। ਮੈਂ ਝੂਠਾ ਵੀ ਸੱਚਾ, ਤੂੰ ਸੱਚਾ ਵੀ ਝੂਠਾ, ਇਹ ਬਹਿਸ ਹੈ। ਤੂੰ ਲੋਕਾਂ ਦੀ ਭਲਾਈ ਚਾਹੁੰਦਾ ਕਰਦਾ, ਪਰ ਉਹ ਭਲਾਈ ਨਹੀਂ ਮੈਂ ਉਹਨੂੰ ਕਹਿਣਾ, ਬੁਰਾਈ ਕਰ ਕਹਿਣਾ। ਮੇਰਾ ਧਰਮ ਹੈ, ਮੈਂ ਖਿਲਾਫ ਹਾਂ ਤੇ। ਇੱਥੇ ਆਪੋਜੀਸ਼ਨ ਦਾ ਧਰਮ ਹੈ ਉਹਦੀ ਨਿੰਦਿਆ ਹੀ ਕਰਨਾ, ਚੰਗੀਆਂ ਨੂੰ ਵੀ ਮਾੜੀਆਂ ਕਹਿਣਾ। ਕੋਈ ਝੂਠਿਆਂ ਦੀ ਜੋ ਹੈ parliament, ਸੱਚਿਆਂ ਦੀ parliament 'ਚ ਇਹ ਗੱਲ ਨਹੀਂ ਹੈ। ਤੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਇਹ ਜਿਹਾ ਤਾਂ ਉੱਥੇ ਵੜਨ ਨਹੀਂ ਦਿੱਤਾ ਜਾਂਦਾ। ਜਿਹੇ ਜਿਹੇ ਨੇ ਇਹ ਜਿਹੇ ਨੂੰ ਨਹੀਂ ਵੜਨ ਦਿੰਦੇ ਉੱਥੇ, ਐਂਟਰੀ ਨਹੀਂ, ਨੋ ਐਂਟਰੀ ਇਹਨਾਂ ਵਾਸਤੇ, ਇੱਥੇ ਹੀ ਇਹਨਾਂ ਵਾਸਤੇ। ਉੱਥੇ ਸਾਰੇ ਦਾਸ ਨੇ, ਇੱਥੇ ਸਾਰੇ ਹੰਕਾਰੀ ਨੇ। ਸਿਸਟਮ ਇਹੋ ਜਿਹਾ ਹੀ ਹੈ, ਕਰੀਬ ਕਰੀਬ ਰਲਦਾ ਮਿਲਦਾ। ਇੱਥੇ ਜਿਹਦੇ ਕੋਲ ਪਾਵਰ ਆਉਂਦੀ ਹੈ ਮਿਸਯੂਜ਼ ਕਰਦਾ। ਉੱਥੇ ਤਾਣ ਹੁੰਦੇ ਰਹੇ ਨਿਤਾਣਾ, ਮਾਣ ਹੁੰਦੇ ਰਹੇ ਨਿਮਾਣਾ ਉੱਥੇ। ਇਸ ਕਰਕੇ ਜਿਹੜੇ ਭਗਤ ਨੇ ਉਹਨਾਂ ਵਾਸਤੇ ਉੱਥੇ ਜਾਂਦੀ ਹੈ, ਉਹਨਾਂ ਦੀ ਸੀਟ ਹੁੰਦੀ ਹੈ ਉੱਥੇ। ਸਭ ਤੋਂ ਵੱਡਾ ਆਦਮੀ ਉਹਨੂੰ ਮੰਨਿਆ ਜਾਂਦਾ ਹੈ। ਆਪਨ ਕੋ ਜੋ ਜਾਣੇ ਨੀਚਾ, ਸੋਈ ਗਣੀਏ ਸਭ ਤੇ ਉੱਚਾ। ਭਗਤਾਂ ਨੇ ਆਪਣੇ ਆਪ ਨੂੰ ਨੀਵਾਂ ਮੰਨਿਆ, ਮੂੰਹ ਨਾਲੇ ਨਹੀਂ ਕਿਹਾ, ਮੰਨਿਆ ਵੀ ਨਹੀਂ ਮੈਂ।
ਗੱਲਾਂ ਮੂੰਹ ਨਾਲ ਕੀਤੀਆਂ ਹੋਈਆਂ ਨਹੀਂ, ਕਹਿਣ ਦੀਆਂ ਨਹੀਂ ਹੈ ਗੁਰਬਾਣੀ 'ਚ। ਕਹਿਣ ਦੀਆਂ ਗੱਲਾਂ ਤਾਂ ਇੱਥੇ ਨੇ, ਝੂਠਿਆਂ ਦੀਆਂ ਹੁੰਦੀਆਂ ਨੇ, ਮੂੰਹ 'ਚ ਕੁਝ ਹੋਰ, ਮਨ 'ਚ ਕੁਝ ਹੋਰ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਜਿਹੜੇ ਸਾਡੇ ਸਿੱਖ ਕਹਿੰਦੇ ਨੇ ਨਾਨਕ ਨੇ ਨਿਮਰਤਾ ਵਰਤੀ ਹੈ, ਉਹ ਮਹਾਮੂਰਖ ਨੇ। ਤਾਂ ਨਾਨਕ ਫਿਰ ਝੂਠ ਬੋਲਦਾ। ਇਹ ਤਾਂ ਝੂਠਿਆਂ ਦਾ ਕੰਮ ਹੁੰਦਾ, ਮੂੰਹ 'ਚ ਹੋਰ ਮਨ 'ਚ ਹੋਰ। ਇਹ ਤਾਂ ਗੁਰਬਾਣੀ ਤੇ ਇਲਜ਼ਾਮ ਲਾਉਂਦੇ ਨੇ ਉਹ। ਨਾਨਕ ਨੂੰ ਗੁਰੂ ਮੰਨਦੇ ਨੇ, ਨਾਨਕ ਤੇ ਇਲਜ਼ਾਮ ਲਾਉਂਦੇ ਨੇ। ਮੂਰਖ ਨੇ ਉਹ ਮੂਰਖ। ਉਹਨਾਂ ਨੇ ਹੀ ਬੇੜਾ ਗਰਕ ਕੀਤਾ ਸਿੱਖੀ ਦਾ, ਵੱਡੇ ਅਕਲਮੰਦਾਂ ਨੇ। ਬਾਣੀ ਦੀ ਇੱਕ ਇੱਕ ਗੱਲ 100% ਸੱਚੀ ਹੈ। ਜਿਹੜਾ ਇਹ ਤੇ ਸ਼ੰਕਾ ਕਰੂਗਾ ਉਹ ਸਿੱਖੀ ਤੋਂ ਹਜ਼ਾਰਾਂ ਕੋਹਾਂ ਦੂਰ ਹੈ। ਉਹ ਤਾਂ ਬਾਣੀ ਤੇ ਹੀ ਸ਼ੰਕਾ ਕਰਦੇ ਨੇ। ਨਾਨਕ ਵਾਕਿਆ ਹੀ ਦਾਸ ਹੈ, ਕਿਉਂਕਿ ਦਾਸ ਤੋਂ ਬਿਨਾਂ, ਦਾਸ ਬਣੇ ਤੋਂ ਬਿਨਾਂ ਸੱਚਖੰਡ ਦੇ ਵਿੱਚ ਐਂਟਰੀ ਹੋਈ ਨਹੀਂ ਮਿਲਦੀ। ਆਪਣੇ ਦਾਸ ਕੋ ਦੇ ਵਡਿਆਈ, ਵਡਿਆਈ ਦਾਸ ਨੂੰ ਮਿਲਦੀ ਹੈ, ਮਿਲਦੀ ਹੋਈ ਨਹੀਂ।
ਵਡਿਆਈ।
ਆਪਣੇ ਦਾਸ ਕੋ ਨਾਮ ਜਪਾਈ, ਆਪਣੇ ਦਾਸ ਕੀ ਆਪ ਪੈਜ ਰੱਖੈ। ਪੈਜ ਨਹੀਂ ਹੋਰ ਕਿਸੇ ਦੀ ਬਚਦੀ, ਜਮ ਦੇ ਡੰਡੇ ਤੋਂ ਹੋਰ ਤਾਂ ਬਚਾਏ ਕਿਸੇ ਦਾ ਨਹੀਂ ਹੈ। ਇਹ ਸਭ ਝੂਠ ਹੈ ਫਿਰ, ਇਹ ਸਭ ਕੁਝ ਝੂਠ ਹੈ। ਮੱਤ ਮਾਰੀ ਹੋਈ ਹੈ ਉਹਨਾਂ ਦੀ। ਬੜਾ ਬਣਾਉਂਦੇ ਬਣਾਉਂਦੇ ਨਾਨਕ ਨੂੰ ਕੱਖ ਛੱਡਿਆ ਹੀ ਨਹੀਂ ਕੋਲ, ਨਾ ਉਹਨਾਂ ਦੇ ਆਪ ਕੋਲ ਰਿਹਾ। ਸਿੱਖੀ ਦਾ ਹੀ ਕੱਖ ਨਹੀਂ ਛੱਡਿਆ ਇਹਨਾਂ ਲੋਕਾਂ ਨੇ। ਮਨ ਆਪਣੇ ਤੇ ਬੁਰਾ ਮਿਟਾਨਾ, ਬੁਰੇ ਦਾ ਭਲਾ ਕਰਨਾ, ਸਰਬੱਤ ਦਾ ਭਲਾ ਸੋਚਣਾ ਕੋਈ ਗੁਣ ਹੈ ਸਿੱਖਾਂ 'ਚ? ਕਿਉਂ ਨਹੀਂ ਹੈ? ਹਉਮੈ ਦੇ ਅੱਟੇ ਪਏ ਨੇ, ਅੱਟੇ ਅੰਦਰੋਂ। ਨਾਨਕ ਨੂੰ ਬੜਾ ਬਣਾਉਣਾ ਚਾਹੁੰਦੇ ਨੇ ਸਾਰੇ, ਤੇ ਆਪ ਜੋ ਬੜੇ ਬਣਨੇ ਨਾਲ ਸਿੱਖ ਵੀ ਬੜੇ ਨੇ ਫਿਰ ਜੇ ਨਾਨਕ ਬੜਾ। ਅਸਲ 'ਚ ਆਪ ਬੜੇ ਬਣਨ ਦੀ ਭੁੱਖ ਹੈ। ਸਾਡਾ ਧਰਮ ਬੜਾ ਹੈ, ਇਹ ਤਾਂ ਸਾਰੀ ਸ੍ਰਿਸ਼ਟੀ ਦਾ ਧਰਮ ਹੈ। ਸਿੱਖ ਦਾ ਤਾਂ ਮਤਲਬ ਹੈ ਚੇਲਾ ਹੁੰਦਾ, ਸ਼ਿਸ਼ ਹੁੰਦਾ, ਉਹ ਗੁਰੂ ਹੈ ਪਰਮੇਸ਼ਰ। ਸਾਰੀ ਸ੍ਰਿਸ਼ਟੀ ਉਹਦੀ, ਉਹਦੇ ਸਿੱਖ ਨੇ। 84 ਲੱਖ ਪੌੜੀ ਚੜ੍ਹੇ ਹਾਂ ਅਸੀਂ, ਹਰ ਜੂਨ ਦੇ ਵਿੱਚ ਇੱਕ ਪੌੜੀ ਚੜ੍ਹੇ ਆ, ਸਾਰੀਆਂ ਜੂਨਾਂ ਦੇ ਵਿੱਚ ਗੁਰੂ ਕੌਣ ਸੀ? ਉਹੀ ਸੀ। ਉਹਦੇ ਭਾਣੇ 'ਚ ਚੱਲੇ ਆ, ਚੜ੍ਹਦੇ ਆਏ ਆ। ਆਹ ਪੌੜੀ ਵੀ ਉਹਦੇ ਭਾਣੇ 'ਚ ਚੜ੍ਹ ਜਾਣੀ, ਜੇ ਨਹੀਂ ਚੱਲਾਂਗੇ ਥੱਲੇ ਡਿੱਪਾਂਗੇ। ਗੱਲ ਤਾਂ ਇੰਨੀ ਹੋਈ ਹੈ ਨਾ। ਸਿਰਫ ਆਦਮੀ ਭਾਣੇ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਸਿਆਣਾ ਜੋ ਹੋ ਗਿਆ, ਹੋਰ ਜਾਨਵਰ ਨਹੀਂ ਕੋਈ ਕਰਦਾ। ਆਦਮੀ ਦੇ ਹੀ ਮੰਦਰ ਨੇ, ਆਦਮੀ ਦੇ ਹੀ ਗ੍ਰੰਥ ਨੇ, ਆਦਮੀ ਦੇ ਹੀ ਗੁਰੂ ਨੇ ਬਣਾਏ ਹੋਏ, ਆਦਮੀ ਖੁਦ ਗੁਰੂ ਬਣੇ ਹੋਏ ਨੇ। ਇਹ ਸਾਰਾ ਪਰਪੰਚ ਆਦਮੀ ਨੇ ਕੀਤਾ ਹੋਇਆ, ਹੋਰ ਜਾਨਵਰਾਂ ਨੇ ਨਹੀਂ ਕੀਤਾ। ਸਟਾਕ ਵੀ ਆਦਮੀ ਕਰਦਾ ਖਾਣ ਪੀਣ ਵਾਲੀਆਂ ਚੀਜ਼ਾਂ ਦੇ, ਬਲੈਕ ਵੀ ਆਦਮੀ ਕਰਦਾ, ਹੋਰ ਕੋਈ ਜਾਨਵਰ ਕਰਦਾ ਹੀ ਨਹੀਂ। ਇਹ ਸਭ ਥੋੜ੍ਹੀ ਅਕਲ ਦਾ ਮਾਲਕ ਆਦਮੀ, ਥੋੜ੍ਹੀ ਜਿਹੀ ਅਕਲ ਤੈਨੂੰ ਦੇ ਦਿੱਤੀ, ਪਰ ਅਕਲ ਇਹਦੇ ਹੀ ਜਾਨ ਦਾ ਖੋ ਬਣ ਗਈ ਅਕਲ। ਫਿਰ ਅਕਲ ਨਾਲ ਆਪਣੇ ਪੈਰ ਕੁਹਾੜਾ ਮਾਰਦਾ, ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਇਹਦੇ ਖਾਤਰ ਉਹ ਅਕਲ ਖਤਰਨਾਕ ਬਣ ਗਈ। ਗੁਰਬਾਣੀ ਤੇ ਸ਼ੰਕਾ ਕਰਨੀ, ਕਿਹਾ ਸੀ ਗੁਰਸਿੱਖਾਂ ਨੂੰ, ਇਹਨੂੰ ਸੱਤ ਸੱਤ ਕਰਕੇ ਮੰਨੋ ਗੁਰਸਿੱਖੋ, ਇਹ ਤਾਂ ਕਰਤਾ ਆਪ ਮੂੰਹੋਂ ਕਢਾ ਰਿਹਾ। ਤੁਸੀਂ ਸਾਡਾ ਜੇ ਡਰ ਨਹੀਂ ਮੰਨਦੇ ਨਾ ਮੰਨੋ, ਕਰਤੇ ਦਾ ਤਾਂ ਡਰ ਮੰਨ ਲਓ। ਨਾਨਕ ਦਾ ਡਰ ਮੁੰਡਿਆਂ ਨੇ ਨਹੀਂ ਮੰਨਿਆ ਉਹਦੇ ਨੇ, ਕਹਿੰਦੇ ਇਹਦਾ ਕਮਲ ਹੈ, ਇਹਦਾ ਕੀ ਹੈ। ਗੁਰੂ ਅੰਗਦ ਦੇਵ ਨੂੰ ਸਮਝਿਆ ਹੀ ਕੱਖ ਨਹੀਂ ਉਹਨਾਂ ਨੇ। ਹੁਣ ਤੇ ਹੀ ਕਹੀ ਜਾਂਦੇ ਨੇ ਗੱਦੀ ਸਾਡੇ ਕੋਲ ਬੇਦੀ। ਗੁਰੂ ਅੰਗਦ ਦੇਵ ਦੇ ਮੁੰਡਿਆਂ ਨੂੰ, ਅਮਰਦਾਸ ਨੂੰ ਨਹੀਂ ਮੰਨਿਆ ਗੁਰੂ। ਲੱਤ ਮਾਰੀ ਤੱਕ ਵੀ ਕਹਿੰਦੇ ਨੇ ਦਾਸੂ ਦਾਤੂ ਨੇ। ਤੇ ਇਹਨਾਂ ਨੂੰ ਤਾਂ ਚਲਾ ਬਗਿਆ, ਸਾਡੀ ਤਾਂ ਭਲਾ ਕਰ ਦੋਗੇ, ਜਿਹੜਾ ਕਰਤੇ ਪੁਰਖ ਦੇ ਡਰ ਮੰਨ ਲਓ, ਉਹਨੇ ਕਢਾਈ ਆ ਮੂੰਹੋਂ ਇਹ। ਪਰਮੇਸ਼ਰ ਦਾ ਡਰ ਮੰਨ ਲਓ, ਕਿਸੇ ਦਾ ਡਰ ਨਹੀਂ ਹੈ। ਹੰਕਾਰੀ ਨੂੰ ਕਿਸੇ ਦਾ ਡਰ ਨਹੀਂ ਹੁੰਦਾ। ਕੁਛ ਵੀ ਅਸਰ ਨਹੀਂ ਇਸ ਗੱਲ ਦਾ ਕਿ ਇਹਨੂੰ ਸੱਤ ਸੱਤ ਕਰਕੇ ਮੰਨੋ।